ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ। ਏਕੇ ਸਰਬ ਢੰਡੋਲ। ਓਜਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ।
ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਸ਼੍ਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਸਮਝਾ ਰਹੇ ਨੇ ਸਾਨੂੰ ਕਲਯੁਗੀ ਜੀਵਾਂ ਨੂੰ। ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ। ਕਬੀਰ ਜੀ ਸਾਨੂੰ ਅਲਰਟ ਕਰਦੇ ਨੇ, ਸੁਚੇਤ ਕਰਦੇ ਨੇ, ਅਵੇਅਰ ਹੋ ਜਾ। ਜੋ ਪਿੱਛੇ ਵਿਚਾਰ ਕੇ ਆਏ ਹਾਂ, ਤਕਰੀਬਨ ਇਹ ਚੁਤਾਲੀਵਾਂ ਸ਼ਲੋਕ ਹੈ। ਕਬੀਰ ਜੀ ਕਹਿੰਦੇ ਨੇ, ਮਨ ਦੇ ਵਿੱਚ ਇਹ ਕੋਈ ਭਰਮ ਨਾ ਰੱਖੀਂ, ਜੋ ਤੈਨੂੰ ਹੁਣ ਤੱਕ ਦੱਸਿਆ ਹੈ, ਤੇਰੀ ਜ਼ਿੰਦਗੀ ਹੁਣ ਤੱਕ ਲੰਘ ਚੁੱਕੀ ਹੈ, ਤਾਂ ਇਹ ਸਿਰਫ ਇਤਨਾ ਹੈ ਕਿ ਜਿਵੇਂ ਪਾਛੈ ਭੋਗ ਜੋ ਭੋਗਵੇ, ਇਨਸਾਨ ਮਨ ਆਈਆਂ ਕਰਦਾ ਆਪਣੇ ਹਿਸਾਬ ਦੇ ਨਾਲ ਕਰਮ ਕੀਤੇ, ਮੇਰੀ ਮਰਜ਼ੀ, ਮੇ ਆਪਣੇ ਹਿਸਾਬ ਦੇ ਨਾਲ ਧਰਮ ਦੇ ਮੁਤਾਬਕ ਚੱਲਿਆ, ਰੱਬ ਨੂੰ ਮੰਨਿਆ। ਰੱਬ ਮੰਨਣ ਦੇ ਵਿੱਚ ਕਮੀ ਨਹੀਂ ਹੈ, ਰੱਬ ਨੂੰ ਧਿਆਉਣ ਦੇ ਵਿੱਚ ਕਮੀ ਨਹੀਂ ਹੈ, ਪਰ ਇਹਦੀ ਮਰਜ਼ੀ ਹੈ। ਆਪਣੀ ਮਰਜ਼ੀ ਦੇ ਨਾਲ ਧਿਆਵੇਗਾ, ਮੰਨਣਾ, ਆਰਤੀ ਪੂਜਾ ਪਾਠ ਪੂਜਾ ਕਰਨੀ ਆਪਣੇ ਹਿਸਾਬ ਦੇ ਨਾਲ ਕਰੇਗਾ। ਪਰ ਰੱਬ ਜੀ ਕਹਿੰਦੇ ਨੇ ਤੇਰੀ ਸ਼ਰਧਾ, ਤੇਰੀ ਭਾਵਨਾ, ਤੇਰੀ ਸੋਚ ਵਿਚਾਰ ਇਹ ਸੀਮਾ ਦੇ ਵਿੱਚ ਹੈ। ਕਿੰਨੀ ਕੁ ਹੱਦ ਤੱਕ ਹੋ ਸਕਦੀ ਹੈ, ਇਹ ਨਾਪ ਤੋਲ ਦੇ ਵਿੱਚ ਹੈ, ਗਿਣਤੀ ਦੇ ਵਿੱਚ ਹੈ। ਰੱਬ ਹੈ ਅਸੀਮ। ਹੁਣ ਉਸ ਅਸੀਮ ਨੂੰ ਜਦੋਂ ਜਪਣਾ ਤਾਂ ਆਪਣੀ ਸੋਚ ਦਾ ਮੰਡਲ ਅਸੀਮ ਕਰਨਾ ਪਵੇਗਾ। ਭਾਵ ਕਿ ਅਸੀਂ ਕਾਊਂਟਿੰਗ ਦੇ ਵਿੱਚ ਪਏ ਹਾਂ, ਗਿਣਤੀ ਦੇ ਵਿੱਚ ਪਏ ਹਾਂ, ਉਹ ਤੋਂ ਬਾਹਰ ਹੋਣਾ ਪਵੇਗਾ। ਮੈਂ ਇੱਥੇ ਵੀ ਰਟਨ ਕਰਾਇਆ, ਧਰਮ 'ਤੇ ਵੀ ਜਾਇਆ, ਇਤਨੀ ਵਾਰ ਮੈਂ ਇਹ ਗਿਣਤੀ ਦੇ ਵਿੱਚ ਪੈਂਦਾ, ਇੱਦਾਂ ਗੁਰੂਦੁਆਰੇ ਜਾਣਾ, ਇੱਦਾਂ ਮੰਦਰ ਜਾਣਾ, ਇੱਦਾਂ ਗਿਣਤੀਆਂ ਦੇ ਵਿੱਚ ਪਿਆ। ਕਬੀਰ ਜੀ ਕਹਿੰਦੇ ਤੈਨੂੰ ਇਹ ਚੇਤਾਵਨੀ ਹੈ, ਇਹ ਤੇਰਾ ਭਰਮ ਹੈ ਅਤੇ ਤੇਰਾ ਇਹ ਮਹਿਰਮ ਹੈ, ਗੁਮਰ ਹੈ ਤੇਰਾ। ਭਰਮ ਦੀ ਕੋਈ ਬੁਨਿਆਦ ਨਹੀਂ ਹੈ। ਤੇਰੀ ਹਸਰਤ ਜਿਹੜੀ ਹੈ ਉਹ ਥੋੜ੍ਹੇ ਚਿਰ ਦੀ ਹੈ, ਜੋ ਤੂੰ ਮਨ ਦੇ ਵਿੱਚ ਹਸਰਤ ਆਪਣੇ ਠੱਲ ਕੀਤੀ ਹੋਈ ਹੈ। ਕਿਸ ਤਰ੍ਹਾਂ ਦੀ? ਕਬੀਰ ਜੀ ਕਹਿੰਦੇ ਨੇ ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹੇ। ਪਹਿਲਾਂ ਸਮਿਆਂ ਦੇ ਵਿੱਚ ਹੁੰਦਾ ਸੀ, ਭਲੇ ਸਮਿਆਂ ਦੇ ਵਿੱਚ, ਕਿ ਕੋਈ ਹੱਟ 'ਤੇ ਗਿਆ ਸਮਾਨ ਲੈਣ ਦੇ ਲਈ, ਜਿਸ ਤਰ੍ਹਾਂ ਬੱਚੇ ਜਾਂਦੇ ਸੀ, ਬੱਚਿਆਂ ਨੂੰ ਥੋੜ੍ਹਾ ਚੀਜ਼ ਦਿੱਤੀ ਜਾਂਦੀ ਸੀ, ਉਹਨੂੰ ਕਹਿੰਦੇ ਸੀ ਝੁੰਗੇ ਵੀ ਕਹਿੰਦੇ ਅਤੇ ਰੂੰਗਾ ਵੀ ਆਖਿਆ ਜਾਂਦਾ ਸੀ ਕਿ ਰੂੰਗਾ ਦਿੱਤਾ ਗਿਆ। ਕਬੀਰ ਜੀ ਕਹਿੰਦੇ ਨੇ ਜੋ ਕੁਝ ਤੂੰ ਕੀਤਾ ਨਾ ਇੱਕ ਰੂੰਗੇ ਦੀ ਨਿਆਈ ਹੈ। ਜਦੋਂ ਤੱਕ ਹੱਟ 'ਤੇ ਬੱਚੇ ਜਾਂਦੇ, ਕੋਈ ਚੀਜ਼ ਲੈਣੀ ਹੈ, ਕੋਈ ਵਸਤੂ ਪਦਾਰਥ ਲੈਣੀ ਹੈ, ਕੋਈ ਬੱਚੇ ਨੇ ਤਾਂ ਖਾਣ ਦੀ ਚੀਜ਼ ਲੈਣੀ ਹੈ, ਤਾਂ ਉਹਦੇ ਨਾਲ ਉਹਨਾਂ ਨੂੰ ਕੋਈ ਲਾਲਚ ਦਿੰਦੇ ਹੁੰਦੇ ਸੀ ਹੱਟ ਵਾਲੇ ਕਿ ਰੂੰਗਾ ਦੇ ਦਿੱਤਾ। ਬੱਚੇ ਨੇ ਫਿਰ ਦੁਬਾਰਾ ਆਨੇ ਬਹਾਨੇ ਫਿਰ ਜਾਣਾ, ਮੈਨੂੰ ਆਹ ਚਾਹੀਦਾ, ਇੱਦਾਂ ਚਾਹੀਦਾ। ਤਾਂ ਰੱਬ ਵੀ ਕਹਿੰਦੇ ਇੱਕ ਰੂੰਗਾ ਜਿਹੜਾ ਸਾਨੂੰ ਦਿੱਤਾ ਹੋਇਆ ਹੈ, ਰੂੰਗੇ ਦੇ ਵਿੱਚੋਂ ਵੀ ਸਾਡੀ ਜਿਹੜੀ ਹਸਰਤ ਕੀ ਹੈ, ਸਾਡਾ ਭਰਮ ਕੀ ਹੈ, ਗੁਮਰ ਕੀ ਹੈ ਸਾਡਾ, ਕਿ ਅਸੀਂ ਰੂੰਗੇ ਦੇ ਵਿੱਚੋਂ ਵੀ ਉਹਨੂੰ ਥੋੜ੍ਹਾ ਕਰ ਲਈਏ।
ਅਸੀਂ ਕਹਿੰਦੇ ਹਾਂ ਕਿ ਦੁਨੀਆ ਦੇ ਵਿੱਚ ਬੜਾ ਮੱਲਾਂ ਮਾਰ ਲਈਆਂ ਨੇ, ਬਹੁਤ ਕੁਝ ਕਰ ਲਿਆ ਅਸੀਂ। ਕਬੀਰ ਜੀ ਕਹਿੰਦੇ ਤੇਰਾ ਭਰਮ ਹੀ ਹੈ, ਤੇਰਾ ਇੱਕ ਰੂੰਗੇ ਦੀ ਨਿਆਈ ਲਿਆ ਹੋਇਆ ਗੁੜ ਪਾਛੈ ਭੋਗ ਜੋ ਭੋਗਵੇ, ਇਤਨੇ ਤੈਨੂੰ ਦੁੱਖਾਂ ਦੇ ਵਿੱਚ ਪਾ ਦਿੰਦਾ, ਤੇਰੀ ਸਾਰੀ ਜ਼ਿੰਦਗੀ ਫਿਰ ਦੁੱਖਾਂ ਦੇ ਵਿੱਚ ਲੰਘਦੀ ਹੈ। ਰੱਬ ਨੇ ਦਿੱਤਾ ਬਹੁਤ ਕੁਝ, ਪਰ ਇਹ ਥੋੜ੍ਹੇ ਦੇ ਅੱਗੇ ਆਪਣਾ ਬਗੋਠ ਰੱਬ ਦੇ ਦਰ 'ਤੇ ਗਵਾ ਲੈਂਦਾ, ਵਿਸ਼ਵਾਸ ਗਵਾ ਲੈਂਦਾ। ਏਕ ਵਸਤ ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਬਗੋਠ ਗਵਾਵੈ। ਜਦੋਂ ਜਨਮ ਤੋਂ ਪਹਿਲਾਂ ਇਹਨੇ ਦੁਨੀਆ 'ਤੇ ਆਉਣਾ, ਰੱਬ ਦੇ ਨਾਲ ਕੁਝ ਵਾਅਦੇ ਕੌਲ ਇਕਰਾਰ ਹੁੰਦੇ ਨੇ ਕਿ ਮੈਂ ਜਾਵਾਂਗਾ ਦੁਨੀਆ 'ਤੇ, ਨਾਮ ਜਪਾਂਗਾ। ਮਾਤਾ ਦੇ ਉਦਰ ਦੇ ਵਿੱਚ ਵੀ ਤਰਲੇ ਨੇ, ਉੱਥੇ ਵੀ ਇਹ ਰੱਬ ਦਾ ਨਾਮ ਜਪਦਾ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਉੱਥੇ ਜੇ ਪੁੱਠਾ ਲਟਕਿਆ ਰੱਖਿਆ ਤਾਂ ਰੱਬ ਨੇ ਰੱਖਿਆ ਕੀਤੀ ਹੈ, ਪਰ ਇਹਦਾ ਸਿਮਰਨ ਬਰਕਰਾਰ ਸੀ। ਹੁਣ ਤਾਂ ਬਕਾਇਦਾ ਵੇਖ ਸਕਦਾ ਹੈ, ਬੋਲ ਸਕਦਾ ਹੈ, ਸਰੀਰ ਦੀ ਹਰ ਇੱਕ ਮੂਵਮੈਂਟ ਕਰਦਾ ਪਿਆ ਹੈ, ਜੋ ਮਰਜ਼ੀ ਕਰ ਸਕਦਾ ਹੈ। ਉੱਥੇ ਦਾ ਜੋ ਆਹਾਰ ਮਾਂ ਨੇ ਖਾਣਾ, ਜੋ ਕੁਝ ਖਾਧਾ ਪੀਤਾ, ਉਹਦੇ ਜ਼ਰੀਏ ਹੁਣ ਤਾਂ ਜੋ ਮਰਜ਼ੀ ਕਰ ਸਕਦਾ, ਜੋ ਮਰਜ਼ੀ ਖਾਵੇ, ਜੋ ਮਰਜ਼ੀ ਪੀਵੇ। ਪਰ ਉੱਥੇ ਵੀ ਰੱਬ ਨੇ ਰੱਖਿਆ ਕੀਤੀ। ਦੁਨੀਆ 'ਤੇ ਆਇਆ, ਰਸਾਂ ਕਸਾਂ ਦੇ ਵਿੱਚ ਪਿਆ, ਰਸ ਕਸ ਇੱਦਾਂ ਦੇ ਲੱਗਦੇ ਨੇ। ਕਬੀਰ ਜੀ ਕਹਿੰਦੇ ਨੇ ਇੱਕ ਭਰਮ 'ਤੇ ਖਲੋਤਾ ਇਹ, ਇਹਦਾ ਭਰਮ ਹੀ ਹੈ। ਮਾਇਆ ਆ ਗਈ, ਇਹਦਾ ਭਰਮ ਹੈ। ਰੁਤਬਿਆਂ ਦੇ ਵਿੱਚ ਗਿਆ, ਇਹਦਾ ਭਰਮ ਹੈ। ਜੋ ਕੁਝ ਇਹ ਕਰਦਾ ਪਿਆ ਇਹਦਾ ਭਰਮ ਹੀ ਹੈ। ਕਿਉਂਕਿ ਕਦੋਂ ਮੌਤ ਨੇ ਸਾਡੀ ਇਸ ਮਿੱਟੀ ਦੇ ਭਲੋ ਭੜੋਲੇ 'ਤੇ ਠੇਡਾ ਮਾਰ ਦੇਣਾ, ਇਹਨੇ ਨਾਲ ਦੀ ਨਾਲ ਖਿਲਰ ਜਾਣਾ। ਸਾਰੇ ਰਿਸ਼ਤੇ, ਸਾਰਾ ਪਰਿਵਾਰ, ਸਾਰੇ ਰੁਤਬੇ, ਸਾਰੀ ਮਾਇਆ ਧਰੀ ਧਰਾਈ ਰਹਿ ਜਾਂਦੀ ਹੈ। ਸਿਰਫ ਇੱਕ ਚੀਜ਼ ਹੈ ਜਿਹੜੀ ਇਹਦੀ ਦਰਗਾਹ ਦੇ ਤੱਕ ਨਾਲ ਜਾਂਦੀ ਹੈ, ਉਹ ਇਹਦੇ ਕਰਮ, ਉਹ ਇਹਦੀ ਸੋਚ ਵਿਚਾਰ। ਦੁਨੀਆ 'ਤੇ ਵੀ ਕਾਇਮ ਹੈ, ਅਤੇ ਜਦੋਂ ਦੁਨੀਆ ਤੋਂ ਇਹਨੇ ਜਾਣਾ, ਸੁਰਖਰੂ ਹੋਣਾ ਦੁਨੀਆ ਦੁਨੀਆ ਤੋਂ, ਤਾਂ ਉਦੋਂ ਵੀ ਉਹ ਸੋਚ ਵਿਚਾਰੇ ਦੇ ਨਾਲ ਹੀ ਜਾਵੇਗੀ। ਕਬੀਰ ਜੀ ਕਹਿੰਦੇ ਨੇ ਪਾਛੈ ਭੋਗ ਜੋ ਭੋਗਵੇ ਤਿੰਨ ਕੋ ਗੁੜ ਲੈ ਖਾਏ। ਸੌਦਾ ਬੜਾ ਸੋਹਣਾ ਲਿਆ, ਸੌਦੇ ਦਾ ਸਾਨੂੰ ਜੋ ਰੱਬ ਨੇ ਦਿੱਤਾ ਸਾਨੂੰ ਉਹਦਾ ਰੱਬ ਨੇ ਕੋਈ ਸਜ਼ਾ ਨਹੀਂ ਹੈ, ਕਿਉਂਕਿ ਅਸੀਂ ਮੁੱਲ ਲੈ ਰਹੇ ਹਾਂ। ਹੱਟ ਦੇ ਜਿਹੜਾ ਸੌਦਾ ਲਿਆ ਮੁੱਲ ਲਿਆ, ਪਰ ਕਬੀਰ ਜੀ ਇੱਕ ਰੂੰਗੇ ਦੀ ਗੱਲ ਕਰਦੇ ਨੇ। ਸੌਦਾ ਅਸੀਂ ਨੇ ਇਤਨਾ ਲਿਆ, ਸਮਾਨ ਇਤਨਾ ਲਿਆ, ਚੁੱਲ੍ਹੇ ਚੌਂਕੇ ਦਾ ਲਿਆ, ਲੂਣ ਮਿਰਚ ਮਸਾਲਾ ਹਰ ਇੱਕ ਚੀਜ਼ ਲਈ, ਪਰ ਜਦੋਂ ਰੂੰਗਾ ਦੇਣਾ ਉਹਨੇ ਥੋੜ੍ਹਾ ਜਿਹਾ ਦੇਣਾ। ਇਹ ਸਾਡੇ ਰੂੰਗੇ ਦਾ ਹਿਸਾਬ ਕਿਤਾਬ ਹੈ, ਸੌਦੇ ਦਾ ਤਾਂ ਪਿਆ। ਰੱਬ ਨੇ ਜਿੰਦ ਦਿੱਤੀ, ਸਰੀਰ ਦਿੱਤਾ, ਜੋ ਕੁਝ ਦਿੱਤਾ ਰੱਬ ਨੇ, ਉਹਦੀ ਤਾਂ ਹਲੇ ਬੜੀ ਦੂਰ ਦੀ ਗੱਲ ਹੈ। ਗੋਬਿੰਦ ਹਮ ਐਸੇ ਅਪਰਾਧੀ, ਸਾਡਾ ਅਪਰਾਧ ਕਬੀਰ ਜੀ ਕਹਿੰਦੇ ਨੇ ਹਜੇ ਤਾਂ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਜਿਹੜਾ ਅਪਰਾਧ ਹੈ, ਪਰ ਬਖਸ਼ਿਆ ਜਾ ਸਕਦਾ। ਕਬੀਰ ਜੀ ਕਹਿੰਦੇ ਨੇ ਬਖਸ਼ਿਆ ਜਾ ਸਕਦਾ। ਹੁਣ ਜਦੋਂ ਕਬੀਰ ਜੀ ਨੇ ਆਪਣੇ ਆਪ ਨੂੰ ਵੇਖਿਆ ਕਿ ਮੈਂ ਤਾਂ ਅਪਰਾਧੀ ਹਾਂ, ਗੁਨਾਹਗਾਰ ਹਾਂ, ਚਲੋ ਥੋੜ੍ਹਾ ਘੁੰਮ ਫਿਰ ਕੇ ਵੇਖੀਏ। ਹੁਣ ਰੱਬ ਕਿਹਦੇ ਕੋਲ ਹੋ ਸਕਦਾ? ਜਿਹੜਾ ਧਰਮ ਦੇ ਮੁਤਾਬਕ ਚੱਲਦਾ। ਰੱਬ ਕਿਹਦੇ ਕੋਲ ਹੋ ਸਕਦਾ? ਜਿਹਦੇ ਕੋਲ ਧਾਰਮਿਕ ਵਿੱਦਿਆ, ਸੰਸਾਰਕ ਵਿੱਦਿਆ ਹੈ। ਪੜ੍ਹੇ ਲਿਖੇ ਨੂੰ ਕਹਿ ਦਿੰਦੇ ਨੇ ਥੋੜ੍ਹਾ ਸਮਝਦਾਰ ਹੋ ਗਿਆ। ਪਰ ਕਬੀਰ ਜੀ ਕਹਿੰਦੇ ਨੇ, ਕਬੀਰ ਮੈਂ ਜਾਣਿਓ ਪੜ੍ਹਬੋ ਭਲੋ। ਜਦੋਂ ਆਪਣੇ ਪਰਮਾਨੰਦ ਜੀ ਦੇ ਕੋਲ ਦੂਰੋਂ ਵੇਖੀਦਾ ਸੀ, ਕਿਉਂਕਿ ਨੇੜੇ ਤਾਂ ਕਬੀਰ ਜਾ ਨਹੀਂ ਸਕਦੇ ਸੀ ਸ਼ੂਦਰ ਕਰਕੇ, ਇਹ ਤਾਂ ਜੁਲਾਹਾ ਹੈ, ਇਹਨੂੰ ਕਲਾਸ ਦੇ ਵਿੱਚ ਜਾਂ ਇਹਨੂੰ ਪਾਠਸ਼ਾਲਾ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ ਸੀ, ਵਿਦਿਆਲੇ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ ਸੀ, ਇਹ ਸ਼ੂਦਰ ਹੈ। ਕਬੀਰ ਜੀ ਜਦੋਂ ਦੂਰੋਂ ਵੇਖਦੇ ਸੀ ਪਰਮਾਨੰਦ ਨੂੰ, ਮਨ ਦੇ ਵਿੱਚ ਬੜਾ ਚਾਅ ਪੈਦਾ ਹੁੰਦਾ ਸੀ ਕਿ ਕਿਤਨੇ ਚੰਗੇ ਨੇ ਪਰਮਾਨੰਦ ਜੀ, ਕਿਤਨੇ ਚੰਗੇ ਨੇ ਇਹ ਬੱਚੇ ਜਿਹੜੇ ਸੰਸਾਰਕ ਵਿੱਦਿਆ ਦੇ ਨਾਲ ਧਾਰਮਿਕ ਵਿੱਦਿਆ ਵੀ ਪੜ੍ਹ ਰਹੇ ਨੇ, ਗ੍ਰੰਥਾਂ ਦਾ ਅਧਿਐਨ ਕਰ ਰਹੇ ਨੇ। ਪਰ ਕਬੀਰ ਜੀ ਕਹਿੰਦੇ ਅਚਰਜ ਗੱਲ ਇਹ ਹੋਈ ਕਿ ਜਦੋਂ ਮੈਂ ਨੇੜੇ ਹੋਇਆ, ਪੜਬੇ ਸਿਉ ਭਲ ਜੋਗ, ਪੜ੍ਹਿਆ ਹੋਇਆ ਕਿਹਦਾ ਹਿੱਸੇ ਦੇ ਵਿੱਚ ਪਿਆ, ਮਤਲਬ ਕਿਹੜਾ ਪੜ੍ਹਿਆ ਹੋਇਆ ਰੱਬ ਦੇ ਨੇੜੇ ਹੋਇਆ, ਭਾਵੇਂ ਸੰਸਾਰਕ ਵਿੱਦਿਆ ਹੈ, ਭਾਵੇਂ ਦੁਨਿਆਵੀ ਵਿੱਦਿਆ ਹੈ। ਕਬੀਰ ਜੀ ਕਹਿੰਦੇ ਮੰਨਿਆ ਕਿ ਪੜ੍ਹਬੋ ਭਲੋ, ਪੜ੍ਹਿਆ ਹੋਇਆ ਭਲਾ ਹੈ, ਪਰ ਇਹ ਤਾਂ ਸੰਸਾਰ ਨੂੰ ਜਦੋਂ ਤੱਕਿਆ, ਕਬੀਰ ਜੀ ਕਹਿੰਦੇ ਨੇ ਵੱਡੇ ਵੱਡੇ ਸਕੋਲਰ ਜਿਹੜੇ ਨੇ, ਵਿਦਵਾਨ ਨੇ, ਉਹਨਾਂ ਨੂੰ ਤੱਕਿਆ ਤਾਂ ਉਹਨਾਂ ਦੇ ਵਿੱਚ ਇੱਕੋ ਹੀ ਗੱਲ ਦਿਸੀ ਹੈ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰ। ਕਿਸੇ ਨੇ ਚਾਰ ਅੱਖਰ ਸਿੱਖ ਲਏ, ਦੁਨਿਆਵੀ ਨੇ, ਭਾਵੇਂ ਧਾਰਮਿਕ ਵਿੱਦਿਆ ਹੈ, ਤਾਂ ਉਹਦੇ ਕੋਲ ਆ ਗਈ ਈਗੋ, ਉਹਦੇ ਕੋਲ ਆ ਗਿਆ ਹੰਕਾਰ। ਅੱਜ ਤਾਂ ਵਪਾਰ ਚੱਲਦਾ ਧਰਮ ਦੇ ਨਾਂ 'ਤੇ, ਧਰਮ ਦੇ ਨਾਂ 'ਤੇ ਕੀ ਵਿੱਦਿਆ ਦੇ ਨਾਂ 'ਤੇ ਵੀ ਚੱਲਦਾ। ਤਾਂ ਕਬੀਰ ਜੀ ਕਹਿੰਦੇ ਨੇ ਜਦੋਂ ਮੈਂ ਵੇਖਿਆ ਤਾਂ ਪੜਬੇ ਸਿਓ ਭਲ ਜੋਗ, ਪੜ੍ਹਿਆ ਹੋਇਆ ਚੰਗਾ, ਪਰ ਜਦੋਂ ਨੇੜੇ ਗਿਆ, ਕਬੀਰ ਜੀ ਕਹਿੰਦੇ ਨੇ ਚੰਗੀ ਗੱਲ ਹੈ ਕਿ ਭਗਤ ਨਾ ਛਾਡੋ ਰਾਮ ਕੀ ਭਾਵੈ ਨਿੰਦੋ ਲੋ। ਮੈਂ ਇਹਨਾਂ ਨੂੰ ਚੰਗਾ, ਪੜਬੇ ਸੋ ਭਲ ਜੋਗ।
ਪੜ੍ਹੇ ਨਾਲੋਂ ਕੀ ਚੰਗਾ ਹੈ? ਜੋਗ ਚੰਗਾ। ਜੋਗ ਕੀ ਹੈ? ਆਪਣੇ ਮਨ ਨੂੰ ਟਿਕਾਣੇ ਤੇ ਲੈ ਕੇ ਆਉਣਾ। ਕਬੀਰ ਜੀ ਕਹਿੰਦੇ ਨੇ, ਇੱਕ ਤਾਂ ਉਹ ਹੈ ਜਿਹਨੇ ਹਰ ਇੱਕ ਗ੍ਰੰਥ ਪੜ੍ਹਿਆ, ਹਰ ਇੱਕ ਗ੍ਰੰਥ ਦਾ ਅਧਿਐਨ ਕੀਤਾ ਹੋਇਆ, ਅਤੇ ਇੱਕ ਉਹ ਹੈ ਜਿਹਨੂੰ ਪਤਾ ਪੜ੍ਹਿਆ ਅਤੇ ਓਮੀਆਂ ਵਿਚਾਰ ਅੱਗੇ ਵਿਚਾਰੀ ਹੈ। ਕਹਿੰਦੇ ਜਦੋਂ ਇੱਕ ਤਾਂ ਓਮ ਪੜ੍ਹਨ ਵਾਲਾ ਹੈ ਅਤੇ ਇੱਕ ਪੜ੍ਹਿਆ ਲਿਖਿਆ ਹੈ। ਇਹ ਧਰਮ ਦੇ ਮੁਤਾਬਕ, ਹਰ ਇੱਕ ਧਰਮਾਂ ਦੇ ਮੁਤਾਬਕ, ਜਿਵੇਂ ਸਭ ਤੋਂ ਜ਼ਿਆਦਾ ਮੰਨ ਲਓ ਮਹਿੰਗੀ ਸੰਸਕ੍ਰਿਤ ਹੈ। ਹੁਣ ਸੰਸਕ੍ਰਿਤ ਤੋਂ ਵੀ ਜੇ ਆਪਾਂ ਸਮਝੀਏ ਸਾਡੀ ਬਾਣੀ ਹੈ ਮਹਿੰਗੀ। ਕਿਉਂ ਮਹਿੰਗੀ ਹੈ? ਕਿਉਂਕਿ ਇਹਦੇ ਵਿੱਚ ਜਿਹੜੀ ਸਿਹਾਰੀ ਲੱਗੀ ਹੈ, ਕੰਨਾ ਲੱਗੇ, ਔਂਕੜ ਦਲੌਂਕੜ ਲੱਗੀ ਹੈ, ਕਿਉਂ ਲੱਗੀ ਹੈ? ਇਹਨਾਂ ਦਾ ਅਰਥ ਨੇ ਬੜੇ ਡੂੰਘੇ ਤੱਕ ਸੋਚਦੇ ਹਾਂ, ਵਿਚਾਰਦੇ ਹਾਂ, ਧਿਆਨ ਕਰਦੇ ਹਾਂ, ਉਦੋਂ ਪਤਾ ਲੱਗਦਾ ਹੈ। ਦੁਲਾਵਾਂ ਅਤੇ ਲਾਵਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਪੜ੍ਹਨ ਲੱਗੇ ਤਾਂ ਸੌਖੇ ਨੇ, ਪਰ ਜਦੋਂ ਇਹਨੂੰ ਆਪਾਂ ਪੜ੍ਹਾਂਗੇ, ਕਰਤੇ ਕੀਮਤ ਕਰਤਾ ਜਾਣੈ, ਕੈ ਜਾਣੈ ਗੁਰਸੂਰਾ, ਦਲਾਵਾਂ ਲੱਗੀਆਂ ਕੈ ਦੇ, ਕੈ ਜਾਣੈ ਗੁਰਸੂਰਾ। ਅਤੇ ਜਦੋਂ ਇੱਕ ਹਟਾ ਦੇਵਾਂਗੇ, ਲਾਂ ਰਹਿ ਗਈ ਇੱਕ, ਤਾਂ ਉਹ ਇੱਦਾਂ ਕਰਤੇ ਕੀਮਤ ਕਰਤਾ ਜਾਣਾ, ਕੇ ਜਾਣੈ, ਕੇ ਦਾ ਭਾਵ ਕੁਝ ਨਹੀਂ ਜਾਣਦਾ। ਸਿਰਫ ਇੱਕ ਲਾ ਦੇ ਨਾਲ, ਹਟਾਉਣ ਦੇ ਨਾਲ ਇਹ ਜਿਹੜੇ ਸ਼ਬਦ ਨੇ ਇਹਨਾਂ ਦਾ ਅਨਰਥ ਹੋ ਜਾਂਦਾ ਹੈ। ਗੁਰੂ ਦੀ ਬੇਅਦਬੀ ਹੋ ਜਾਂਦੀ ਹੈ, ਰੱਬ ਦੇ ਦਰ ਦੀ, ਰੱਬ ਦੀ ਬੇਅਦਬੀ ਹੋ ਜਾਂਦੀ ਹੈ। ਕਰਤੇ ਕੀਮਤ ਕਰਤਾ ਜਾਣੈ, ਕੈ, ਕੈ ਦੇ ਵਿੱਚ ਸਾਰਾ ਕੁਝ ਆ ਗਿਆ, ਰੱਬ ਸਭ ਕੁਝ ਜਾਣਦਾ ਹੈ। ਅਤੇ ਜਦੋਂ ਇੱਕ ਹਟਾ ਦਈਏ ਕੇ ਜਾਣੈ, ਕਿ ਰੱਬ ਦਾ ਕੁਝ ਨਹੀਂ ਜਾਣਦਾ। ਚਲੋ ਇਹ ਵਿਦਿਆ ਜਿਹੜੀ ਹੈ ਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਮੁਖੀ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਕਬੀਰ ਜੀ ਕਹਿੰਦੇ ਨੇ ਪੜਬੇ ਸਿਉ ਭਲ ਜੋਗ, ਕਹਿੰਦੇ ਮੈਂ ਪੜ੍ਹਿਆ ਨਾਲੋਂ ਇਹਦੇ ਵਿੱਚ ਮੈਂ ਬਲੀਵ ਕਰਦਾ ਕਿ ਮਨ ਨੂੰ ਸਾਧਿਆ ਜਾਵੇ। ਕਿਉਂਕਿ ਜਦੋਂ ਦੁਨੀਆ ਦੇ ਅੰਦਰ ਵੇਖਿਆ ਮੈਂ ਫਿਰ ਕੇ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਜਿਹੜਾ ਜਿਹਦੇ ਕੋਲ ਵਿਦਿਆ ਆ ਗਈ ਤਾਂ ਉਹਨਾਂ ਦੇ ਕੋਲ ਹੰਕਾਰ ਆ ਗਿਆ। ਹੰਕਾਰ ਜਿਹੜੇ ਕਿਸੇ ਨੇ ਸ਼ਾਸਤਰ ਪੜ੍ਹਿਆ, ਕਿਸੇ ਨੇ ਵੇਦ ਪੜ੍ਹਿਆ, ਕਿਸੇ ਨੇ ਕੁਰਾਨ ਪੜ੍ਹਿਆ, ਕਿਸੇ ਨੇ ਸਿਮਰਤੀਆਂ ਪੜ੍ਹੀਆਂ, ਕਿਸੇ ਨੇ ਕਿਤਾਬਾਂ ਪੜ੍ਹੀਆਂ, ਸਾਰੇ ਵਾਦ ਵਿਵਾਦ ਦੇ ਵਿੱਚ ਪੈ ਗਏ। ਸਾਡਾ ਧਰਮ ਚੰਗਾ, ਸਾਡਾ ਸਾਡਾ ਧਰਮ ਚੰਗਾ। ਹੁਣ ਜਿਹਨੂੰ ਨਹੀਂ ਪਤਾ, ਕਬੀਰ ਜੀ ਕਹਿੰਦੇ ਨੇ ਸੌ ਗੁਣਾ ਉਹਨਾਂ ਨਾਲੋਂ ਚੰਗਾ ਹੈ। ਕਿਉਂਕਿ ਇਨਸਾਨ ਪੜ੍ਹਿਆਈ ਵਿਦਿਆ ਹੋਣੀ ਬੜੀ ਜ਼ਰੂਰੀ ਹੈ, ਪਰ ਉਹ ਵਿਦਿਆ ਦੀ ਬਹੁਤੀ ਮਾੜੀ ਹੈ ਜਿਹੜਾ ਪੜ੍ਹ ਕੇ ਇਹ ਫਿਰ ਦਲੀਲ ਦੇਣ ਲੱਗ ਪੈਂਦਾ।
ਧਰਮ ਦੇ ਨਾਂ 'ਤੇ ਚੱਲਣਾ ਤਾਂ ਅੱਤ ਦੀ ਸ਼ਰਧਾ ਚਾਹੀਦੀ ਹੈ। ਧਰਮ ਦੇ ਨਾਲ ਧਰਮ ਚੱਲਦੀ ਸ਼ਰਧਾ ਦੇ ਨਾਲ ਹੈ। ਸ਼ਰਧਾ ਇਹ ਨਹੀਂ ਕਿ ਤੂੰ ਧਰਮ 'ਤੇ ਰੱਖਣੀ ਹੈ, ਧਰਮ ਤਾਂ ਤੇਰੇ ਅੰਦਰ ਹੀ ਹੈ, ਸ਼ਰਧਾ ਤਾਂ ਤੂੰ ਪੂਰੀ ਦੁਨੀਆ ਦੇ ਨਾਲ ਰੱਖਣੀ ਹੈ। ਸਗਲ ਜੀ ਦਇਆ ਪ੍ਰਵਾਨ, ਕੀੜੀ ਤੋਂ ਲੈ ਕੇ ਹਾਥੀ ਤੱਕ ਇਹ ਤੇਰੀ ਦਇਆ ਹੋਣੀ ਚਾਹੀਦੀ ਹੈ। ਕਬੀਰ ਜੀ ਕਹਿੰਦੇ ਜਦੋਂ ਮੈਂ ਵੇਖਿਆ ਕਿ ਇਹਨਾਂ ਦੇ ਵਿੱਚ ਤਾਂ ਵਾਦ ਵਿਵਾਦ ਹੈ, ਤਾਂ ਕਹਿੰਦੇ ਮੈਂ ਚੰਗਾ, ਰੱਬ ਦਾ ਸ਼ੁਕਰ ਕੀਤਾ ਮੈਂ ਚੰਗਾ। ਵਿਦਿਆ ਨੂੰ ਮਾੜੀ ਨਹੀਂ ਕਿਹਾ ਕਬੀਰ ਜੀ ਨੇ। ਮਾੜੀ ਬਿਰਤੀ ਜਿਹੜੀ ਜਿਹਦੇ ਅੰਦਰ ਆ ਜਾਂਦੀ ਹੈ ਕਿ ਮੈਂ ਹੀ ਹਾਂ, ਉਹਨੂੰ ਕਬੀਰ ਜੀ ਉਹਦਾ ਜ਼ਿਕਰ ਕਰਦੇ ਨੇ। ਭਗਤ ਨਾ ਛਾਡੋ ਰਾਮ ਕੀ ਭਾਵੇਂ ਨਿੰਦੋ ਲੋਗ। ਭਾਵੇਂ ਮੈਨੂੰ ਲੋਕ ਸਾਰੀ ਜ਼ਿੰਦਗੀ ਮੰਨ ਲਓ ਚਾ ਸਾਰਾ ਜਗਤ ਮੈਨੂੰ ਨਿੰਦੇ, ਪਰ ਮੈਂ ਰੱਬ ਦੀ ਬੰਦਗੀ ਕਰਨਾ ਨਹੀਂ ਛੱਡਾਂਗਾ। ਰੱਬ ਦੇ ਨਾਲ ਮੁਹੱਬਤ ਪਾਵਾਂਗਾ, ਭਾਵੇਂ ਮੈਨੂੰ ਵਿੱਦਿਆ ਆਉਂਦੀ ਹੈ ਭਾਵੇਂ ਨਹੀਂ ਆਉਂਦੀ। ਵੈਸੇ ਜਿਤਨੇ ਭਗਤ ਸਾਹਿਬਾਨ ਨੇ ਤਾਂ ਤਕਰੀਬਨ ਇਹਨਾਂ ਦੇ ਵਿੱਚ ਕੋਈ ਨਹੀਂ ਕਿ ਕੋਈ ਕਿਸੇ ਨੇ ਵਿੱਦਿਆ ਪੜ੍ਹੀ ਹੋਵੇ। ਬਾ ਕਮਾਲ ਸ਼ਬਦ ਨੇ ਇਹਨਾਂ ਦੇ ਜੋ ਇਹਨਾਂ ਨੇ ਉਚਾਰਨ ਕੀਤੇ ਨੇ। ਸਤਿਕਾਰਯੋਗ ਰਵਿਦਾਸ ਜੀ, ਜਿਤਨੇ ਵੀ ਭਗਤ ਨੇ ਇਹ ਕਦੇ ਨਹੀਂ ਮੰਨ ਲਓ ਕਿਸੇ ਪੜ੍ਹਸ਼ਾਲਾ ਦੇ ਵਿੱਚ ਕਿਸੇ ਧਰਮ ਇਹ ਪੜ੍ਹਨ ਗਏ ਨੇ, ਕਿਸੇ ਗੁਰੂ ਦੇ ਕੋਲ ਗਏ ਨੇ। ਰੱਬ ਦੇ ਨਾਲ ਬੰਦਗੀ ਇਤਨੀ ਪੈ ਗਈ, ਰੱਬ ਨੇ ਇਹਨਾਂ ਦੀ ਜ਼ੁਬਾਨ ਇਤਨੀ, ਸਾਰਾ ਜ਼ਬਾਨ ਦੀ ਖੇਡ ਹੈ। ਕਈ ਸ਼ਬਦ ਇੱਦਾਂ ਦੇ ਆਉਂਦੇ ਨੇ ਕਿ ਆਪਾਂ ਗੁਰਬਾਣੀ ਵੀ ਪੜ੍ਹਦੇ ਹਾਂ, ਕਿਉਂਕਿ ਇਹਦੇ ਵਿੱਚ ਲੈਂਗੁਏਜ ਦੇ ਹਿਸਾਬ ਦੇ ਨਾਲ ਹੈ। ਅਸੀਂ ਪੜ੍ਹਦੇ ਹਾਂ ਕਈ ਵਾਰ ਜਿਹੜਾ ਇਹ ਜ਼ਬਾਨ ਉਲਟਦੀ ਨਹੀਂ ਹੈ, ਪਲਟਦੀ ਨਹੀਂ ਹੈ, ਇੱਦਾਂ ਦੇ ਸ਼ਬਦ ਨੇ। ਤਾਂ ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਬੀਰ ਜੀ ਕਹਿੰਦੇ ਨੇ ਕਿ ਵਿੱਦਿਆ ਜਿਹੜੀ ਹੈ ਨਾ ਇਹ ਬੜੀ ਅਮੋਲਕ ਹੈ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਕਿ ਵਿੱਦਿਆ ਤੋਂ ਬਿਨਾਂ ਪਰਉਪਕਾਰ ਨਹੀਂ ਹੋ ਸਕਦਾ। ਪਰਉਪਕਾਰ ਵਿੱਦਿਆ ਦੇ ਨਾਲ ਹੈ, ਪਰ ਉਹ ਵਿੱਦਿਆ ਕਿ ਕਿਸ ਅਰਥ ਦੀ ਹੈ ਜਿਹੜੀ ਇਹਨੇ ਵਿੱਦਿਆ ਹਾਸਲ ਕਰਕੇ ਹੰਕਾਰ ਆ ਜੇ, ਮੈਂ ਮੈਂ ਕਰਦਾ ਫਿਰਦਾ। ਵਿੱਦਿਆ ਤਾਂ ਇਹ ਜਿਉਂਦੇ ਨੂੰ ਮਤਲਬ ਮਰੇ ਨੂੰ ਜਿਉਂਦਾ ਕਰਦੀ ਹੈ। ਜਿਸ ਨੂੰ ਜਿਹਦੇ ਅੰਦਰ ਸਮਝ ਨਹੀਂ ਹੈ ਤਾਂ ਉਹਨੂੰ ਵਿੱਦਿਆ ਇਤਨਾ ਗਿਆਨ, ਜਿਵੇਂ ਕਹਿੰਦੇ ਨੇ ਵਿੱਦਿਆ ਤੀਜਾ ਨੇਤਰ ਹੈ, ਉਹੀ ਗੱਲ ਹੈ ਮਰੇ ਨੂੰ ਜਿਉਂਦਾ ਕਰਨਾ। ਪਰ ਕਬੀਰ ਜੀ ਕਹਿੰਦੇ ਨੇ ਉਹ ਵੀ ਮਰ ਜਾਂਦਾ ਹੈ ਜਿਹਦੇ ਬਹੁਤੀ ਫਿਰ ਧਰਮ ਦੇ ਮੁਤਾਬਕ ਕਿ ਮੇਰੇ ਵਰਗਾ ਕੋਈ ਹੈ ਨਹੀਂ। ਤਾਂ ਕਬੀਰ ਜੀ ਕਹਿੰਦੇ ਨੇ ਕਿ ਪੜਬੇ ਸੋ ਪਲ ਜੋਗ, ਕਿ ਪੜ੍ਹਿਆਂ ਤੋਂ ਚੰਗਾ ਕੀ ਹੈ? ਜੋਗ ਹੈ। ਜੋਗ ਕਿਹੜਾ? ਧਰਮ ਦੇ ਮੁਤਾਬਕ ਚੱਲਣਾ। ਜੋਗ ਦਾ ਭਾਵ ਹੁੰਦਾ ਜਿਵੇਂ ਆਪਾਂ ਨਿਤਨੇਮ ਹੁੰਦਾ, ਰੈਗੂਲਰ ਹੁੰਦਾ ਹੈ। ਜਿਵੇਂ ਅਸੀਂ ਖਾਣਾ ਖਾਣਾ ਹੈ, ਪਾਣੀ ਪੀਣਾ ਹੈ, ਜ਼ਰੂਰਤ ਹੈ ਸਾਨੂੰ, ਤਾਂ ਰੱਬ ਦੀ ਬੰਦਗੀ, ਧਾਰਮਿਕ ਟਿਕਾਣੇ 'ਤੇ ਜਾਣਾ ਵੀ ਸਾਡੀ ਆਤਮਾ ਦੀ ਜ਼ਰੂਰਤ ਹੈ, ਸਾਡੀ ਖੁਰਾਕ ਹੈ।
ਹੁਣ ਜਦੋਂ ਖੁਰਾਕ ਜੇ ਲਾਜ਼ਮੀ ਹੈ ਕਿ ਜਦੋਂ ਭਾਵੇਂ ਫੀਵਰ ਹੋ ਜੇ, ਬੁਖਾਰੀ ਹੋ ਜੇ, ਤਾਂ ਉਹ ਸਵਾਦ ਟੇਸਟ ਬਦਲ ਜਾਂਦਾ ਖਾਣੇ ਦਾ। ਖਾਣਾ ਉਹੀ ਹੈ, ਪਰ ਇਹਦੇ ਜ਼ਬਾਨ ਦਾ ਰਸ ਬਦਲ ਜਾਂਦਾ ਕਿ ਉਹਨੂੰ ਕੌੜਾ ਲੱਗਣਾ ਹੈ, ਕਿਉਂਕਿ ਉਹ ਖਾਣੇ ਦਾ ਫਰਕ ਨਹੀਂ ਹੈ, ਕਿਉਂਕਿ ਇਹਨੂੰ ਬੁਖਾਰ ਹੋਇਆ ਹੈ। ਇਹ ਸਾਡੇ ਮਨ ਦਾ ਵੀ ਇੱਦਾਂ ਹੀ ਹੈ। ਅਸੀਂ ਨਹੀਂ ਜਾਂਦੇ ਗੁਰਦੁਆਰੇ, ਨਹੀਂ ਜਾਂਦੇ ਮੰਦਰ, ਨਹੀਂ ਜਾਂਦੇ ਮਸਜਿਦ, ਸਾਡੀ ਆਤਮਾ ਵੀ ਰੋਗੀ ਹੋਈ ਹੈ। ਧਾਰਮਿਕ ਟਿਕਾਣੇ ਮਾੜੇ ਨਹੀਂ ਨੇ, ਅਸੀਂ ਰੋਗੀ ਹੋਏ ਹਾਂ। ਜਦੋਂ ਤੱਕ ਰੋਗ ਬਾਹਰ ਨਹੀਂ ਆਵੇਗਾ, ਕੋਈ ਧਰਮ ਇਹਨੂੰ ਚੰਗਾ ਨਹੀਂ ਲੱਗੇਗਾ, ਕੋਈ ਵਚਨ, ਕੋਈ ਅਲਫਾਜ਼ ਇਹਨੂੰ ਚੰਗਾ ਨਹੀਂ ਲੱਗੇਗਾ। ਤਾਂ ਕਬੀਰ ਜੀ ਕਹਿੰਦੇ ਨੇ, ਪੜਬੇ ਸਿਉ ਭਲ ਜੋਗ, ਪੜ੍ਹਨ ਨਾਲੋਂ ਤੇਰਾ ਜੋਗ ਚੰਗਾ ਕਿ ਗੁਰਦੁਆਰੇ ਜਾ, ਜਿੱਥੇ ਵੀ ਤੇਰਾ ਦਿਲ ਕਰਦਾ ਮੰਦਰ ਜਾ, ਮਸੀਤ ਜਾ, ਪਰ ਆਪਣੇ ਮਨ ਨੂੰ ਜੋਗ 'ਤੇ ਲੈ ਕੇ ਆ। ਜੋਗ ਦੇ ਨਾਲ ਸਿੱਧ ਹੁੰਦਾ ਮਨ। ਸਿੱਧੀ ਤੇ ਬੁੱਧ ਪਾਈ, ਸਿੱਧੀ ਦੇ ਨਾਲ ਬੁੱਧੀ ਮਿਲਦੀ ਹੈ। ਸਿੱਧੀ ਕਿਵੇਂ ਮਿਲਦੀ ਹੈ? ਤਾਂ ਸਿੱਧੀ ਗੁਰੂ ਦੇ ਕੋਲੋਂ ਮਿਲਦੀ ਹੈ। ਗੁਰੂ ਨੇ ਗਿਆਨ ਦੇਣਾ, ਮਨ ਨੇ ਫਿਰ ਇਹ, ਕਿਉਂਕਿ ਇਹ ਮਨ ਹੈ ਨਾ, ਕਦੋਂ ਯੂ ਟਰਨ ਮਾਰ ਜੇ ਦਾ ਕੋਈ ਪਤਾ ਨਹੀਂ ਹੈ, ਕਦੋਂ ਬਦਲ ਜੇ। ਤਾਂ ਬੁੱਧੀ ਮਿਲਦੀ ਹੈ ਇੱਥੋਂ, ਬੁੱਧੀ ਦੇ ਨਾਲ ਨਹੀਂ ਬਦਲੇਗਾ। ਸਤਿਗੁਰਾਂ ਨੇ ਗਿਆਨ ਦੇਣਾ, ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸੀ। ਇੱਥੋਂ ਬੁੱਧ ਮਿਲਦੀ, ਇੱਥੋਂ ਗਿਆਨ ਮਿਲਦਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।